ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਔਰਤ ਨੂੰ ਪਾਰਕ ਵਿੱਚ ਮਿਲਿਆ ਚਾਰ ਕੈਰਟ ਦਾ ਹੀਰਾ। ਅਮਰੀਕੀ ਸਟੇਟ ਅਰਕਨਸਾਸ ਦੇ ਇੱਕ ਪਾਰਕ ਵਿੱਚ ਇੱਕ ਮਹਿਲਾ ਨੂੰ ਚਾਰ ਪੁਆਇੰਟ ਅਠੱਤੀ ਕੈਰਟ ਦਾ ਇੱਕ ਪੀਲਾ ਹੀਰਾ ਮਿਲਿਆ ਹੈ। ਕੈਲੀਫੋਰਨੀਆ ਸਟੇਟ ਦੇ ਸਬੰਧਤ ਨੋਰੀਨ ਰੈਡਬਰਗ ਨਾਮ ਦੀ ਇੱਕ ਮਹਿਲਾ ਨੂੰ ਇਹ ਹੀਰਾ ਅਰਕਨਸਾਸ ਦੇ ਕ੍ਰੇਟਰ ਹਾਫ ਸਟੇਟ ਪਾਰਕ ਵਿੱਚ ਮਿਲਿਆ ਹੈ। ਗ੍ਰੇਨਾਈਟ ਬੇ, ਕੈਲੀਫੋਰਨੀਆ ਦੀ ਨੋਰੀਨ ਰੈਡਬਰਗ ਆਪਣੇ ਪਤੀ ਨਾਲ ਪਤੀ ਮਾਈਕਲ ਨਾਲ ਤੇਈ ਸਤੰਬਰ ਨੂੰ ਹੌਟ ਸਪ੍ਰਿੰਗਜ਼ ਨੈਸ਼ਨਲ ਪਾਰਕ ਦਾ ਦੌਰਾ ਕਰ ਰਹੀ ਸੀ। ਇਸੇ ਦੌਰਾਨ ਉਸਨੇ ਕ੍ਰੇਟਰ ਹਾਫ ਡਾਇਮੰਡ ਡਾਇਮੰਡਸ ਪਾਰਕ ਵਿੱਚ ਰੁਕਣ ਦਾ ਫੈਸਲਾ ਕੀਤਾ ਹੈ। ਨੋਰੀਨ ਅਨੁਸਾਰ ਉਸ ਨੇ ਹੀਰਿਆਂ ਵਾਲੇ ਇਸ ਪਾਰਕ ਨੂੰ ਪਹਿਲੀ ਵਾਰ ਕਈ ਸਾਲਾਂ ਪਹਿਲਾਂ ਇੱਕ ਟੀਵੀ ਸ਼ੋਅ ਤੇ ਦੇਖਿਆ ਸੀ। ਉਹ ਅਤੇ ਉਸ ਦਾ ਪਤੀ ਮੀਂਹ ਪੈਣ ਤੋਂ ਕੁਝ ਦਿਨ ਬਾਅਦ ਤੇਈ ਸਤੰਬਰ ਨੂੰ ਪਾਰਕ ਵਿੱਚ ਗਏ, ਜਿਸ ਨਾਲ ਹੀਰਾ ਮਿਲਣ ਦੇ ਹਾਲਾਤ ਬਣ ਗਏ ਹਨ। ਅਰਕਾਨਸਸ ਇਕਲੌਤਾ ਅਜਿਹਾ ਸੂਬਾ ਹੈ ਜਿੱਥੇ ਜਨਤਕ ਜਨਤਕ ਹੀਰੇ ਦੀ ਖਾਣ ਹੈ। ਜਦੋਂ ਸੈਲਾਨੀ ਹੀਰੇ ਲੱਭਦੇ ਹਨ ਤਾਂ ਉਹ ਉਹਨਾਂ ਨੂੰ ਪਾਰਕ ਦੇ ਡਾਇਮੰਡ ਡਿਸਕਵਰੀ ਸੈਂਟਰ ਵਿੱਚ ਲੈ ਜਾਂਦੇ ਹਨ। ਇਸ ਸੈਂਟਰ ਦੀ ਨੇ ਹੀ ਰੈਡਬਰਗ ਨੂੰ ਮਿਲੇ ਹੀਰੇ ਦੀ ਪੁਸ਼ਟੀ ਕੀਤੀ ਹੈ। ਇਸ ਪਾਰਕ ਦੇ ਅਨੁਸਾਰ ਕ੍ਰੇਟਰ ਕ੍ਰੇਟਰ ਹਾਫ ਡਾਇਮੰਡਸ ਵਿਖੇ ਉੱਨੀ ਸੌ ਛੇ ਤੋਂ ਬਾਅਦ ਪਝੱਤਰ ਹਜ਼ਾਰ ਤੋਂ ਜ਼ਿਆਦਾ ਹੀਰੇ ਖੋਜੇ ਗਏ ਹਨ। ਹਾਲਾਂਕਿ ਨੋਰੀਨ ਨੂੰ ਮਿਲੇ ਹੀਰੇ ਦੀ ਕੀਮਤ ਅਜੇ ਸਪਸ਼ਟ ਨਹੀਂ ਹੈ, ਪਰ ਪਾਰਕ ਅਨੁਸਾਰ ਉੱਨੀ ਸੌ ਨੱਬੇ ਵਿੱਚ ਪਾਰਕ ਵਿੱਚ ਮਿਲਿਆ ਤਿੰਨ ਪੁਆਇੰਟ ਤਿੰਨ ਕੈਰਟ ਦਾ ਹੀਰਾ ਬਾਅਦ ਵਿੱਚ ਗੋਲ ਆਕਾਰ ਦੇ ਨਾਲ ਇੱਕ ਪੁਆਇੰਟ ਨੌਂ ਕੈਰਟ ਵਿੱਚ ਕੱਟਿਆ ਗਿਆ ਸੀ ਅਤੇ ਸੋਨੇ ਦੀ ਮੁੰਦਰੀ ਵਿੱਚ ਸੈੱਟ ਕੀਤਾ ਗਿਆ ਸੀ। ਪਾਰਕ ਨੇ ਬਾਅਦ ਵਿੱਚ ਚੌਂਤੀ ਹਜ਼ਾਰ ਡਾਲਰ ਵਿੱਚ ਰਿੰਗ ਖਰੀਦੀ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ।